ਵੀ ਇੱਥੇ ਹੀ ਬੰਨਿਆ ਸੀ ਜੀ ਘੋੜਾ?
ਹਾਂਜੀ, ਇਹੀ ਘੋੜਾ ਹੈ। ਇੱਥੇ ਛਪੜੀ ਹੁੰਦੀ ਸੀ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ।
ਅੱਛਾ ਜੀ। ਠੀਕ ਹੈ ਜੀ।
ਤੇ ਇੱਧਰ ਆਹ ਦਰਬਾਰ ਸਾਹਿਬ ਉੱਨੀ ਸੌ ਸੱਠ ਵਿੱਚ ਬਣਿਆ।
ਅੱਛਾ, ਆਹ ਪੁਰਾਣਾ ਦਰਬਾਰ ਸਾਹਿਬ ਆ?
ਇਹ ਪੁਰਾਣਾ ਦਰਬਾਰ ਸਾਹਿਬ ਹੈ।
ਉੱਨੀ ਸੌ ਸੱਠ ਵਿੱਚ।
ਹਾਂ, ਉਹ ਬਣੇ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ, ਮੇਰੇ ਨਾਲ ਵਿਸ਼ਾਲ ਸਿੰਘ। ਅਸੀਂ ਅੱਜ ਪਹੁੰਚੇ ਹਾਂ ਜੀ ਪਿੰਡ ਭੈਣੀ ਬਾਘਾ ਵਿਖੇ, ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ ਹੋਏ ਨੇ। ਸੋ ਇੱਥੇ ਦੋ ਗੁਰਦੁਆਰੇ ਨੇ ਜੀ, ਆਪਾਂ ਦਿਖਾਵਾਂਗੇ, ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਨਾਲ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਰਕਾਬਸਰ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਭੈਣੀ ਬਾਘਾ, ਜ਼ਿਲ੍ਹਾ ਮਾਨਸਾ। ਇਹ ਜਿਹੜੀ ਸੜਕ ਆ ਗਈ ਮਾਨਸਾ ਤੋਂ ਭੈਣੀ ਬਾਘੇ ਵੱਲ ਆਉਂਦੀ ਹੈ ਜੀ। ਮਾਨਸਾ ਤੋਂ ਇਹ ਦਸ ਕੁ ਕਿਲੋਮੀਟਰ ਦੂਰ ਤੇ ਇਹ ਪਿੰਡ ਆ ਜੀ। ਕਰੋ ਜੀ ਗੁਰਦੁਆਰਾ ਸਾਹਿਬ ਦੀ ਡਿਉਢੀ ਦੇ ਦਰਸ਼ਨ ਤੇ ਤੁਹਾਨੂੰ ਦਿਖਾਉਣੇ ਆ ਅਸੀਂ ਗੁਰਦੁਆਰਾ ਸਾਹਿਬ। ਇੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ ਹੋਏ ਨੇ ਜੀ।
ਨਾਮ ਸੰਗ ਤੇਰੇ ਚਲੈ।
ਜੈ ਮੁਸ਼ਕਲ ਹੋਵੈ ਅਤਬਾਰੀ, ਹਰ ਕੋ ਨਾਮ ਖਿਨ ਮਾਹੇ ਉਦਾਰੀ।
ਅਨਿਕ ਪੁੰਨ ਚਰਨ ਕਰਤ ਨਹੀਂ ਤਰੈ, ਹਰਿ ਕੋ ਨਾਮ ਕੋਟ ਪਾਪ ਪਰ ਹਰੈ।
ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੁਖ ਕਲੇਰੇ।
ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ।
ਹਾਂਜੀ ਸੰਗਤ ਜੀ, ਹੁਣ ਅਸੀਂ ਦਰਬਾਰ ਸਾਹਿਬ ਦੇ ਅੰਦਰ ਐਂਟਰ ਹੋਣ ਜਾ ਰਹੇ ਹਾਂ ਜੀ। ਗੁਰਦੁਆਰਾ ਰਕਾਬਸਰ ਸਾਹਿਬ, ਪਿੰਡ ਭੈਣੀ ਬਾਘਾ। ਬਹੁਤ ਹੀ ਸੋਹਣੀ ਗੁਰੂ ਘਰ ਦੀ ਇਮਾਰਤ ਬਣੀ ਹੋਈ ਆ, ਬਹੁਤ ਹੀ ਸੋਹਣੀ ਸਜਾਵਟ ਕੀਤੀ ਹੋਈ ਹੈ ਜੀ। ਗ੍ਰੰਥੀ ਸਾਹਿਬਾਨ ਨੇ ਦੱਸਿਆ ਕਿ ਹਰ ਐਤਵਾਰ ਚੁਪਹਿਰਾ ਸਾਹਿਬ ਹੁੰਦਾ। ਹੁਣ ਵੀ ਮਾਈਆਂ ਸੁਖਮਨੀ ਸਾਹਿਬ ਦਾ ਪਾਠ ਕਰ ਰਹੀਆਂ ਨੇ। ਅਸੀਂ ਵੀ ਮੱਥਾ ਟੇਕ ਕੇ ਪਾਠ ਸੁਣਿਆ, ਮਨ ਨੂੰ ਸ਼ਾਂਤੀ ਮਿਲੀ। ਜੁੜੇ ਰਹੋ ਸਾਡੇ ਬਲੌਗ ਦੇ ਨਾਲ, ਦਿਖਾਉਂਦੇ ਹਾਂ ਗੁਰੂ ਘਰ ਦੀ ਇਮਾਰਤ।
ਹਰ ਜਨ ਕੇ ਅੰਮ੍ਰਿਤ ਸਥਾਨੀ, ਹਰ ਕਾ ਤਪ ਜਨ ਅਵਰ ਨ ਜਾਣੀ।
ਓਤ ਪੋਤ ਜਨ ਹਰ ਰਸ ਰਾਤੇ, ਸੁਨ ਸਮਾਧ ਨਾਮ ਰਸ ਮਾਤੇ।
ਆਠ ਪਹਿਰ ਜਨ ਹਰ ਹਰ ਜਪੈ, ਹਰ ਕਾ ਭਗਤ ਕੰਠ ਨਹੀਂ ਛਪੈ।
ਹਰ ਕੀ ਭਗਤ ਮੁਖ ਲੋ ਕਰੈ, ਨਾਨਕ ਜਨ ਸੰਗ ਕੇਤੇ ਤਰੈ।
ਪਾਰ ਜਾਤੈ ਹਰ ਕੋ ਹੀਰ ਪਟਾਏ ਹਉਮੈ ਕਰ ਰਾਖੀ, ਵਕਤ ਨੇਮ ਕਰੇ ਬਹੁ ਭਾਤੀ।
ਉਹ ਰਖਣਾ। ਨਹੀਂ ਤੁਲ ਰਾਮ ਨਾਮ ਦੀ।
ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ। ਸੋ ਸਾਨੂੰ ਬਾਬਾ ਜੀ ਨੇ ਕਿਹਾ ਕਿ ਚਾਹ ਪਾਣੀ ਦਾ ਲੰਗਰ ਛਕ ਕੇ ਜਾਇਓ ਜੀ। ਅਸੀਂ ਵੀ ਲੰਗਰ ਛਕਣ ਬੈਠੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਅਸੀਂ ਖੜੇ ਹਾਂ ਜੀ ਗੁਰਦੁਆਰਾ ਰਕਾਬਸਰ ਸਾਹਿਬ, ਪਿੰਡ ਭੈਣੀ ਬਾਘਾ, ਜ਼ਿਲ੍ਹਾ ਮਾਨਸਾ ਵਿਖੇ। ਮੀਂਹ ਆ ਰਿਹਾ ਜੀ, ਪਹਿਲਾਂ ਵੀ ਬਹੁਤ ਜ਼ਿਆਦਾ ਤੇਜ਼ ਮੀਂਹ ਸੀ, ਹੁਣ ਵੀ ਕਣਮਣ ਕਣੀਆਂ ਆ ਰਹੀਆਂ ਨੇ। ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ ਸੀ, ਮਾਈਆਂ ਪਾਠ ਕਰ ਰਹੀਆਂ ਸੀ। ਗ੍ਰੰਥੀ ਸਾਹਿਬਾਨ ਨੇ ਦੱਸਿਆ ਕਿ ਹਰ ਐਤਵਾਰ ਇਸ ਗੁਰੂ ਘਰ ਵਿੱਚ ਮਾਈਆਂ ਦੁਆਰਾ ਪਾਠ ਕੀਤਾ ਜਾਂਦਾ। ਸੋ ਹੁਣ ਆਪਾਂ ਇਤਿਹਾਸ ਵੱਲ ਜਾਂਦੇ ਹਾਂ ਜੀ। ਸੋਲਾਂ ਸੌ ਬਹੱਤਰ ਈਸਵੀ ਦੇ ਵਿੱਚ ਆਪਣੀ ਪ੍ਰਚਾਰ ਯਾਤਰਾ ਦੌਰਾਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਸੀ। ਇਸ ਪਿੰਡ ਵਿੱਚ ਆਉਣ ਵਾਲੇ ਉਹਨਾਂ ਦਾ ਕੋਈ ਵਿਚਾਰ ਨਹੀਂ ਸੀ। ਸੋ ਅਚਾਨਕ ਕੀ ਹੋਇਆ, ਜਿਹੜੀ ਉਹਨਾਂ ਦੀ ਘੋੜੇ ਦੀ ਰਕਾਬ ਸੀ ਉਹ ਟੁੱਟ ਗਈ ਸੀ। ਸੋ ਪਹਿਲਾਂ ਪਿੰਡਾਂ ਦੇ ਵਿੱਚ ਟਾਵੇਂ ਟਾਵੇਂ ਘਰ ਹੁੰਦੇ ਸੀ ਮੋਚੀਆਂ ਦੇ, ਰਵਿਦਾਸੀਆਂ ਸਿੰਘਾਂ ਦੇ। ਸੋ ਆਲੇ ਦੁਆਲੇ ਕਿਸੇ ਪਿੰਡ ਦੇ ਵਿੱਚ ਕੋਈ ਘਰ ਨਹੀਂ ਸੀ। ਦੱਸਣ ਮੁਤਾਬਕ ਗੁਰੂ ਮਹਾਰਾਜ ਜੀ ਨੂੰ ਪਤਾ ਲੱਗ ਕਿ ਭੈਣੀ ਕੇ ਰਵਿਦਾਸੀਆਂ ਸਿੰਘਾਂ ਦਾ ਘਰ ਹੈਗਾ, ਜਿੱਥੇ ਆਪਾਂ ਇਸ ਰਕਾਬ ਨੂੰ ਲੋਟ ਕਰਵਾ ਸਕਦੇ ਹਾਂ। ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਪਿੰਡ ਦੇ ਵਿੱਚ ਆਏ, ਰਵਿਦਾਸੀਆਂ ਸਿੰਘਾਂ ਦੇ ਘਰੇ ਗਏ। ਸੋ ਪਹਿਲਾਂ ਵੀ ਊਚ ਨੀਚ ਜਾਤ ਮੰਨੀ ਜਾਂਦੀ ਸੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕੋਈ ਪੱਖਪਾਤ ਨਹੀਂ ਕੀਤਾ। ਉਹਨਾਂ ਦੇ ਘਰੇ ਇਤਿਹਾਸ ਮੁਤਾ- ਦੱਸਣ ਮੁਤਾਬਕ ਪਾਣੀ ਵੀ ਪੀਤਾ, ਰਕਾਬ ਸੈੱਟ ਕਰਵਾਈ। ਰਕਾਬ ਮੀਨਜ਼ ਉਹ ਰਕਾਬ ਜਿਹੜੀ ਘੋੜੇ ਦੇ ਉੱਪਰ ਪਾਈ ਹੁੰਦੀ ਹੈ, ਜਿਹਦੇ ਵਿੱਚ ਪੈਰ ਫਸਾ ਕੇ ਬੈਠਿਆ ਜਾਂਦਾ, ਘੋੜ ਸਵਾਰ ਚੰਗੀ ਤਰ੍ਹਾਂ ਨਹੀਂ ਕੀਤਾ ਜਾਂਦਾ। ਜੇ ਉਹ ਰਕਾਬ ਟੁੱਟ ਜੇ ਨਾ, ਘੋੜੇ ਦੇ ਉੱਪਰ ਬੈਠ ਕੇ ਘੋੜ ਸਵਾਰੀ ਚੰਗੀ ਤਰ੍ਹਾਂ ਨਹੀਂ ਕੀਤੀ ਜਾ ਸਕੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਸ ਅਸਥਾਨ ਤੇ ਆ ਕੇ ਆਪਣੀ ਰਕਾਬ ਸੈੱਟ ਕਰਵਾਈ ਜਿਹੜੀ ਘੋੜੇ ਦੀ ਖਰਾਬ ਹੋ ਗਈ ਸੀ। ਸੋ ਇਸ ਜਗ੍ਹਾ ਇਤਿਹਾਸ ਵਜੋਂ ਫਿਰ ਇਹ ਗੁਰਦੁਆਰਾ ਰਕਾਬਸਰ ਸਾਹਿਬ ਦਾ ਨਾਮ, ਇਸ ਗੁਰਦੁਆਰਾ ਸਾਹਿਬ ਦਾ ਨਾਮ ਰੱਖਿਆ ਗਿਆ, ਕਿਉਂਕਿ ਪਿੰਡ ਦੇ ਲੋਕ ਸਰਦਾ ਪੂਰੀ ਹੁੰਦੀ ਹੈ ਜੀ ਇਹਨਾਂ ਦੀ, ਅਰਦਾਸਾਂ ਪੂਰੀ ਹੁੰਦੀਆਂ, ਦੂਰੋਂ ਦੂਰੋਂ ਲੋਕ ਆਉਂਦੇ ਨੇ ਇੱਥੇ। ਬਹੁਤ ਹੀ ਸੋਹਣਾ ਗੁਰੂ ਘਰ ਬਣਿਆ ਹੋਇਆ ਗਾ, ਵਾਤਾਵਰਨ ਬਹੁਤ ਹੀ ਵਧੀਆ, ਬੂਟੇ ਲਾਏ ਹੋਏ ਨੇ, ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ। ਸੋ ਆਪਾਂ ਇੱਕ ਗਾਹਾਂ ਪਿੰਡ ਗੁਰਦੁਆਰਾ ਸਾਹਿਬ ਦੇ ਵਿੱਚ ਜਾਵਾਂਗੇ, ਇਸੇ ਪਿੰਡ ਦੇ ਗੁਰਦੁਆਰਾ, ਵੈਸੇ ਖਰੜਵਾਲ ਵੀ ਕਹਿ ਦਿੰਦੇ ਨੇ, ਭੈਣੀ ਬਾਗੇ ਦੇ ਗੁਰਦੁਆਰਾ ਪਿੱਪਲੀਸਰ ਸਾਹਿਬ, ਉੱਥੇ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਗਏ। ਅੱਗੇ ਮਿਲਦੇ ਹਾਂ ਜੀ, ਬਣੇ ਰਹੋ ਸਾਡੇ ਬਲੌਗ ਦੇ ਨਾਲ। ਹਾਂਜੀ, ਮੀਂਹ ਬਹੁਤ ਪੈ ਰਿਹਾ ਜੀ, ਅਸੀਂ ਇੱਥੇ ਰੁਕੇ ਹੋਏ ਹਾਂ ਗੁਰਦੁਆਰਾ ਰਕਾਬਸਰ ਸਾਹਿਬ ਦੇ ਵਿੱਚ। ਸੋ ਇਹ ਬਾਬਾ ਜੀ ਨੇ ਗ੍ਰੰਥੀ ਸਾਹਿਬਾਨ ਬਾਬਾ ਹਰਦੀਪ ਸਿੰਘ ਜੀ, ਇਹ ਗੁਰਦਾਸਪੁਰ ਤੋਂ ਨੇ ਜੀ। ਸੋ ਜਦੋਂ ਮੀਂਹ ਹਟਿਆ, ਸੋ ਅਸੀਂ ਅਗਲੇ ਗੁਰੂ ਘਰ ਸਾਹਿਬ ਪਿੱਪਲੀਸਰ ਸਾਹਿਬ ਦੇ ਵਿੱਚ ਜਾਵਾਂਗੇ। ਅਸੀਂ ਉਹਨਾਂ ਚਿਰ ਇੱਥੇ ਰੁਕੇ ਹੋਏ ਹਾਂ ਬਾਬਾ ਜੀ ਦੇ ਕਮਰੇ ਦੇ ਵਿੱਚ, ਫਿਰ ਅੱਗੇ ਤੁਹਾਨੂੰ ਦਿਖਾਵਾਂਗੇ ਜੀ। ਜੀ ਸੰਗਤ ਜੀ, ਹੁਣ ਆਪਾਂ ਜਾ ਰਹੇ ਹਾਂ ਪਿੱਪਲੀਸਰ ਸਾਹਿਬ ਗੁਰਦੁਆਰਾ ਸਾਹਿਬ 'ਚ। ਬਾਬਾ ਜੀ ਨੇ ਸਾਡੀ ਚਾਹ ਪਾਣੀ ਨਾਲ ਬਹੁਤ ਵਧੀਆ ਸੇਵਾ ਕੀਤੀ। ਸੋ ਹੁਣ ਮੀਂਹ ਘਟਿਆ ਗਾ ਜੀ, ਆਪਾਂ ਜਾ ਕੇ ਮਿਲਦੇ ਹਾਂ ਤੁਹਾਨੂੰ ਪਿੱਪਲੀਸਰ ਗੁਰਦੁਆਰਾ ਸਾਹਿਬ ਦੇ ਵਿੱਚ ਜੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਸੰਗਤ ਜੀ, ਹੁਣ ਅਸੀਂ ਗੁਰਦੁਆਰਾ ਰਕਾਬਸਰ ਸਾਹਿਬ ਤੋਂ ਚੱਲ ਪਏ ਜੀ, ਕਣਮਣ ਕਣੀਆਂ ਮੀਂਹ ਆਈ ਜਾਂਦੀ ਹੈਗਾ। ਸੋ ਹੁਣ ਗੁਰਦੁਆਰਾ ਪਿੱਪਲੀਸਰ ਸਾਹਿਬ ਦੇ ਵਿੱਚ ਜਾ ਰਹੇ ਹਾਂ ਜੀ। ਸੋ ਬਣੇ ਰਹੋ ਸਾਡੇ ਬਲੌਗ ਦੇ ਨਾਲ ਜੀ। ਹਾਂਜੀ ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਪਿੱਪਲੀਸਰ ਦੇ ਬਿਲਕੁਲ ਨਜ਼ਦੀਕ ਤੋਂ ਆਪਾਂ ਐਂਟਰ ਕਰਨ ਲੱਗੇ ਜੀ। ਮੀਂਹ ਦੇਖੋ, ਮੀਂਹ ਬਹੁਤ ਸੋਹਣਾ ਮੌਸਮ ਹੋ ਰਿਹਾ। ਸੋ ਅੱਜ ਦਿਨੇ ਇੰਨੀ ਗਰਮੀ ਸੀ, ਸੋ ਰੱਬ ਵੀ ਸਾਡੀ ਮਦਦ ਕਰਦਾ, ਸਾਨੂੰ ਬਹੁਤ ਵਧੀਆ ਲੱਗ ਰਿਹਾ ਗਾ। ਅਜੀ ਦੂਸਰੇ ਮੇਨ ਗੇਟ ਦੇ ਵਿੱਚ ਦੀ ਆਪਾਂ ਐਂਟਰ ਕਰਦੇ ਹਾਂ ਜੀ, ਦਿਖਾਉਣੇ ਆ ਤੁਹਾਨੂੰ।
ਹਾਂਜੀ ਸੰਗਤ ਜੀ, ਹੁਣ ਤੁਹਾਨੂੰ ਗੁਰਦੁਆਰਾ ਪਿੱਪਲੀਸਰ ਸਾਹਿਬ ਦਾ ਇਤਿਹਾਸ ਦੱਸਦੇ ਹਾਂ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਰਕਾਬ ਗੰਢਾ ਕੇ ਉੱਥੋਂ ਚਾਲੇ ਪਾਉਣ ਲੱਗੇ ਤਾਂ ਸਿੰਘਾਂ ਨੇ ਕਿਹਾ ਕਿ ਤੁਹਾਡੇ ਲਈ ਇਸ ਪਿੰਡ ਦੇ ਸਿੰਘ ਜਲ ਪਾਣੀ ਲੈ ਕੇ ਆਏ ਨੇ। ਤਾਂ ਗੁਰੂ ਮਹਾਰਾਜ ਜੀ ਨੇ ਕਿਹਾ ਕਿ ਇੱਥੇ ਕੋਈ ਨਹੀਂ ਆ ਰਿਹਾ, ਠੀਕ ਹੈ, ਭੈਣੀ ਇੱਥੇ ਰਹਿਣੇ ਕਹਿ ਕੇ ਅੱਗੇ ਚੱਲ ਪੜੇ ਵੀ ਭੈਣੀ ਇੱਥੇ ਹੀ ਰਹਿਣੀ। ਉਹ ਉੱਭੇ ਵਾਲੇ ਰਾਸਤੇ ਇੱਥੋਂ ਆ ਗਏ। ਤਾਂ ਇੱਕ ਮਾਈ ਨੂੰ ਪਤਾ ਲੱਗਿਆ ਕਿ ਗੁਰੂ ਨਾਨਕ ਦੀ ਗੱਦੀ ਦੇ ਨੌਵੇਂ ਵਾਰਸ ਗੁਰੂ ਤੇਗ ਬਹਾਦਰ ਮਹਾਰਾਜ ਜੀ ਇੱਥੇ ਆਏ ਹੋਏ ਨੇ। ਉਹਨਾਂ ਨੇ ਆਪਣੇ ਘਰ ਵਾਲੇ ਸਰਦਾਰ ਜੀ ਨੂੰ ਦੱਸਿਆ ਕਿ ਬਹੁਤ ਸੋਹਣੇ ਮਤਲਬ ਕਿ ਘੋੜਿਆਂ ਵਾਲੇ ਸਿੰਘ ਇੱਥੋਂ ਦੀ ਗਏ ਨੇ। ਤਾਂ ਉਸ ਬਜ਼ੁਰਗ ਨੇ ਕਿਹਾ ਕਿ ਭਲੀਏ, ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਜਲਦੀ ਕਰ ਆਪਾਂ ਉਹਨਾਂ ਦੀ ਆਪਾਂ ਸੇਵਾ ਕਰੀਏ। ਤਾਂ ਉਸ ਬਜ਼ੁਰਗ ਨੇ ਆਪਣੀ ਸਿਰ ਉੱਤੇ ਦੁੱਧ ਵਾਲੀ ਤੌੜੀ ਰੱਖੀ, ਉੱਭੇ ਵੱਲ ਨੂੰ ਰਸਤੇ ਵੱਲ ਨੂੰ ਤੁਰ ਪਏ ਜਿੱਧਰ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ ਸੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਪਿੱਪਲ ਦੀ ਜਗ੍ਹਾ ਆ ਕੇ ਬੈਠੇ ਆਰਾਮ ਕਰਨ ਲੱਗੇ। ਉਦੋਂ ਉਸ ਟਾਈਮ ਇਹ ਛੋਟੀ ਜਿਹੀ ਪਿੱਪਲੀ ਸੀਗੀ, ਉਸ ਟਾਈਮ ਇਹ ਛੋਟੀ ਜਿਹੀ ਪਿੱਪਲੀ ਸੀ। ਤਾਂ ਉਸ ਬਜ਼ੁਰਗ ਨੂੰ ਆਉਂਦੇ ਦੇਖਿਆ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਕਿ ਕੋਈ ਬਜ਼ੁਰਗ ਆ ਰਿਹਾ, ਉਹਨਾਂ ਤੋਂ ਤੌੜੀ ਲੈ ਕੇ ਆਓ ਜੀ, ਉਹ ਆਪਣੇ ਵੱਲ ਆ ਰਹੇ ਨੇ। ਜਦੋਂ ਸਿੰਘ ਉਹਨਾਂ ਕੋਲੇ ਗਿਆ ਤਾਂ ਉਸ ਬਜ਼ੁਰਗ ਨੇ ਕਿਹਾ ਕਿ ਇਹ ਤੌੜੀ ਮੈਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਕੋਲ ਜਾ ਕੇ ਨੀਚੇ ਉਤਾਰਨੀ ਆ। ਸਿੰਘਾਂ ਨੇ ਉਹਨਾਂ ਦੀ ਬੇਨਤੀ ਮੰਨੀ, ਨਾਲ ਆਏ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਕੋਲ ਆਏ, ਉਹਨਾਂ ਨੇ ਉਹ ਤੌੜੀ ਨੀਚੇ ਰਖਾਈ ਤਾਂ ਦੁੱਧ ਆਪ ਵੀ ਛਕਿਆ ਤੇ ਸੰਗਤਾਂ ਨੂੰ ਵੀ ਛਕਾਇਆ। ਤਾਂ ਗੁਰੂ ਜੀ ਬਹੁਤ ਪ੍ਰਸੰਨ ਹੋਏ। ਗੁਰੂ ਜੀ ਨੇ ਉਸ ਬਜ਼ੁਰਗ ਨੂੰ ਕਿਹਾ ਕਿ ਭਾਈ ਅਸੀਂ ਤੁਹਾਡੀ ਸੇਵਾ ਤੋਂ ਪ੍ਰਸੰਨ ਆ, ਮੰਗ ਲਓ ਜੋ ਕੁਛ ਵੀ ਮੰਗਣਾ। ਤਾਂ ਉਸ ਬਜ਼ੁਰਗ ਨੇ ਕਿਹਾ ਕਿ ਗੁਰੂ ਸਾਹਿਬ ਤੁਸੀਂ ਜਿਹੜੇ ਇੱਕ ਬਚਨ ਕੀਤੇ ਆ ਨਾ, ਭੈਣੀ ਇੱਥੇ ਹੀ ਰਹਿਣੀ ਹੈ, ਵਾਪਸ ਲੈ ਲਓ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਕਿ ਭਾਈ ਜਿਹੜੇ ਇੱਕ ਵਾਰੀ ਮੂੰਹ ਦੇ ਵਿੱਚ ਬਚਨ ਨਿਕਲ ਗਏ ਉਹ ਵਾਪਸ ਨਹੀਂ ਲਏ ਜਾ ਸਕਦੇ, ਤੁਸੀਂ ਜੋ ਕੁਛ ਮੰਗਣਾ ਮੰਗ ਲਵੋ। ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬੇਨਤੀ ਕੀਤੀ ਕਿ ਜੇ ਇੱਕ ਵਾਰੀ ਜਿਹੜਾ ਤੀਰ ਕਮਾਨ ਦੇ ਵਿੱਚੋਂ ਨਿਕਲਿਆ ਵੀ ਮੂੰਹ ਦੇ ਵਿੱਚੋਂ ਜੋ ਵੀ ਬੋਲ ਹੋ ਜੇ ਉਹ ਪੂਰੇ ਹੀ ਹੁੰਦਾ, ਇਹ ਅਸੀਂ ਬਚਨ ਪੂਰੇ ਨਹੀਂ ਪੂਰੇ ਹੀ ਰਹਿਣਗੇ ਵੀ ਤੁਸੀਂ ਬਚਨ ਵਾਪਸ ਨਹੀਂ ਲੈ ਸਕਦੇ, ਜੋ ਤੁਸੀਂ ਕੁਛ ਮੰਗਣਾ ਮੰਗ ਲਵੋ। ਤਾਂ ਉਸ ਬਜ਼ੁਰਗ ਨੇ ਕਿਹਾ ਕਿ ਸਾਡੇ ਜਿਹੜੀ ਕੁੱਲ ਵਧਦੀ ਫੁੱਲਦੀ, ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਕਿ ਤੁਹਾਡੀ ਕੁੱਲ ਵਧੇ ਫੁੱਲੇਗੀ। ਤਾਂ ਉਹ ਬਜ਼ੁਰਗ ਉੱਥੋਂ ਆ ਕੇ ਇੱਥੇ ਰਹਿਣ ਲੱਗੇ ਤੇ ਉਸ ਤੋਂ ਬਾਅਦ ਉਹ ਪਿੰਡ ਠੂਠਿਆਂ ਵਾਲੇ ਦੇ ਵਿੱਚ ਰਹਿਣ ਲੱਗੇ, ਜਿਹੜਾ ਕਿ ਅੱਜ ਬਹੁਤ ਵੱਡਾ ਪਿੰਡ ਵਸਿਆ ਹੋਇਆ। ਤੁਹਾਨੂੰ ਮਿਲਾਉਣੇ ਆ, ਦਿਖਾਉਣੇ ਆ ਇਸ ਗੁਰੂ ਘਰ ਦਾ ਇਤਿਹਾਸ। ਇੱਥੇ ਦਸਵੀਂ ਬਹੁਤ ਭਰਦੀ ਆ, ਬਹੁਤ ਸੰਗਤਾਂ ਆਉਂਦੀਆਂ ਨੇ, ਬੱਚੇ ਬੱਚਿਆਂ ਦੀਆਂ ਅਰਦਾਸਾਂ ਹੁੰਦੀਆਂ ਨੇ, ਬਹੁਤ ਪੂਰੀਆਂ ਵੀ ਹੁੰਦੀਆਂ ਨੇ। ਬਾਬਾ ਜੀ ਦੱਸਣ ਮੁਤਾਬਕ ਇੱਥੇ ਬਹੁਤ ਸੰਗਤ ਆਉਂਦੀ ਆ। ਆਪਾਂ ਗੁਰਦੁਆਰਾ ਸਾਹਿਬ ਤੁਹਾਨੂੰ ਦਰਸ਼ਨ ਕਰਾਉਣੇ ਜੀ, ਆਓ ਜੀ ਸਾਡੇ ਨਾਲ। ਸੰਗਤ ਜੀ ਕਰੋ ਉਸ ਪਿੱਪਲ ਦੇ ਦਰਸ਼ਨ ਜਿਹੜਾ ਕਿ ਚਾਰ ਸੌ ਸਾਲ ਪੁਰਾਣਾ ਗਾ। ਇਸ ਪਿੱਪਲ ਦੇ ਅਸਥਾਨ ਤੇ ਆ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਇੱਥੇ ਬੈਠੇ ਤੇ ਨਾਲੇ ਆਪਣਾ ਘੋੜਾ ਬੰਨਿਆ, ਸਾਨੂੰ ਬਾਬਾ ਜੀ ਨੇ ਦੱਸਿਆ ਨਾ। ਬਾਬਾ ਜੀ ਇੱਥੇ ਹੀ ਬੰਨਿਆ ਸੀ ਜੀ ਘੋੜਾ?
ਹਾਂਜੀ, ਇਹੀ ਘੋੜਾ ਹੈ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਇੱਥੇ ਛਾਪੜੀ ਹੁੰਦੀ ਸੀ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ, ਤੇ ਇੱਧਰ ਆਹ ਦਰਬਾਰ ਸਾਹਿਬ ਉੱਨੀ ਸੌ ਸੱਠ ਵਿੱਚ ਬਣਿਆ।
ਅੱਛਾ, ਆਹ ਪੁਰਾਣਾ ਦਰਬਾਰ ਸਾਹਿਬ ਆ ਉੱਨੀ ਸੌ ਸੱਠ ਵਿੱਚ।
ਇਹ ਪੁਰਾਣਾ ਦਰਬਾਰ ਸਾਹਿਬ ਹੈ। ਹਾਂ, ਉਹ ਬਣਿਆ ਤਕਰੀਬਨ ਉਹ ਥੋੜ੍ਹੇ ਸਾਲ ਹੋਏ ਆ ਉਹਨੂੰ ਤਾਂ, ਉਹ ਤਾਂ ਹੁਣੀ ਬਣਿਆ ਵੀਹ ਪੱਚੀ ਤੀਹ ਕੁ ਸਾਲਾਂ ਦੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਆਹ ਜਗ੍ਹਾ ਦੇ ਉੱਤੇ ਪਹਿਲਾਂ ਤਾਂ ਦੇਖ ਬਰਸੀਨ ਵਗੈਰਾ ਬੀਜੀ ਜਾਂਦੀ ਹੁੰਦੀ ਸੀ, ਕੋਈ ਮੱਕਾ ਥਾਂ ਜਗ੍ਹਾ ਇਹ ਇਹ ਉਹਨਾਂ ਨੇ ਫਿਰ ਬਾਅਦ ਦੇ ਵਿੱਚ ਇਹ ਛੱਡਤੀ ਇਹ ਜਗ੍ਹਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਇਹ ਆ ਇਹ ਦਰਬਾਰ ਸਾਹਿਬ ਪੁਰਾਣਾ ਹੈ, ਤੁਹਾਨੂੰ ਅੱਜ ਦਰਬਾਰ ਸਾਹਿਬ ਲਿਖ ਕੇ ਦਸਵੀਂ ਇੱਥੇ ਬਹੁਤ ਜ਼ਿਆਦਾ ਭਰਦੀ ਹੈ।
ਬਾਬਾ ਜੀ, ਦਸਵੀਂ ਵੀ ਬਹੁਤ ਭਰਦੀ ਆ ਜੀ।
ਇੱਕ ਇੱਥੇ ਸਾਲਾਨਾ ਪ੍ਰੋਗਰਾਮ ਮਨਾਇਆ ਜਾਂਦਾ ਹੈ ਪੰਜ ਜੁਲਾਈ ਨੂੰ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆ, ਜੋ ਬਾਬਾ ਬੁੱਢਾ ਜੀ ਦੇ ਬਚਨਾਂ ਨਾਲ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਆਹ ਪੁਰਾਣਾ ਦਰਬਾਰ ਸਾਹਿਬ ਹੈ ਜੀ। ਸੋ ਇੱਧਰ ਲੈ ਕੇ ਆਓ ਵੀਡੀਓ।
ਠੀਕ ਹੈ ਜੀ। ਆ ਗਏ ਜੀ। ਅੱਛਾ ਜੀ।
ਇਹ ਪੁਰਾਣਾ ਦਰਬਾਰ ਸਾਹਿਬ ਹੈ। ਪਹਿਲਾਂ ਇਹ ਇੱਧਰ ਇਸ ਤਰ੍ਹਾਂ ਇੱਧਰ ਇੱਧਰ ਮੂੰਹ ਹੁੰਦਾ ਸੀ, ਇਹ ਜਗ੍ਹਾ ਦੇ ਉੱਤੇ ਇੰਨੀ ਜਗ੍ਹਾ ਹੁੰਦੀ ਸੀ, ਆਹ ਬਾਅਦ ਚ ਪਏ ਆ ਸਾਰੇ।
ਠੀਕ ਹੈ ਬਾਬਾ ਜੀ। ਬਹੁਤ ਸੋਹਣਾ ਜੀ ਦਰਬਾਰ ਸਾਹਿਬ ਬਣਿਆ ਹੋਇਆ ਜੀ, ਖੇਤਾਂ ਦੇ ਵਿੱਚ ਇਹ ਗੁਰੂ ਘਰ ਆ ਜੀ ਇਹਦੇ।
ਇੱਥੇ ਕੋਈ ਇੱਕ ਪਿੰਡ ਨਹੀਂ ਆਉਂਦਾ ਜੀ, ਇੱਥੇ ਕਈ ਪਿੰਡਾਂ ਦੀ ਸੰਗਤ ਆਉਂਦੀ, ਦੂਰ ਦੂਰ ਦੇ, ਹਰਿਆਣੇ ਦੇ, ਰਾਜਸਥਾਨ ਦੇ, ਬਾਹਰਲੇ ਮੁਲਕਾਂ 'ਚ ਵੀ ਦੁਨੀਆ ਇੱਥੇ ਆਉਂਦੀ ਹੈ, ਕੋਈ ਮਲੇਸ਼ੀਆ ਤੋਂ, ਕੋਈ ਕੈਨੇਡਾ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਸੁੱਖਾਂ ਸੁੱਖ ਕੇ ਜਾਂਦੇ ਲੋਕ, ਲੋਕ ਪੂਰੀਆਂ ਹੁੰਦੀਆਂ ਨੇ। ਗੁਰੂ ਤੇਗ ਬਹਾਦਰ ਮਹਾਰਾਜ ਸਭ ਦੀਆਂ ਸੁੱਖਾਂ ਪੂਰੀਆਂ ਕਰਦੇ ਨੇ।
ਠੀਕ ਹੈ। ਠੀਕ ਹੈ ਜੀ।
ਬੱਚੇ ਬੱਚਿਆਂ ਵਾਸਤੇ ਅਰਦਾਸਾਂ ਬੇਨਤੀਆਂ ਕਰਦੇ ਆ, ਕੋਈ ਬਾਹਰਲੇ ਮੁਲਕਾਂ ਜਾਂਦੇ ਨੇ, ਉਹ ਅਰਦਾਸਾਂ ਬੇਨਤੀਆਂ ਕਰਕੇ ਸਭ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ।
ਠੀਕ ਹੈ। ਆਹ ਸੰਗਤ ਜੀ, ਸਾਨੂੰ ਦਰਸ਼ਨ ਕਰਾਉਣਾ ਜੀ ਨਵਾਂ ਜੋ ਦਰਬਾਰ ਸਾਹਿਬ ਬਣਿਆ।
ਇਹ ਇਹ ਜਗ੍ਹਾ ਆਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਨਮ ਦਿਹਾੜੇ ਵੇਲੇ ਪੰਜ ਜੁਲਾਈ ਨੂੰ ਪੱਕਾ ਸਾਲਾਨਾ ਪ੍ਰੋਗਰਾਮ ਮਨਾਇਆ ਜਾਂਦਾ ਜੀ।
ਠੀਕ ਹੈ। ਠੀਕ ਹੈ ਬਾਬਾ ਜੀ। ਵਾਹਿਗੁਰੂ
ਇਹ ਮੌਜੂਦਾ ਜਿਹੜਾ ਹੁਣ ਦਰਬਾਰ ਸਾਹਿਬ ਨੇ ਜਿੱਥੇ
ਵਾਹਿਗੁਰੂ ਜੀ ਕਾ ਖਾਲਸਾ। ਕਰੋ ਜੀ ਦਰਸ਼ਨ ਲੰਗਰ ਹਾਲ ਦੇ ਜੀ। ਸੋ ਪਾਲਕੀ ਸਾਹਿਬ ਹੀ ਪਈ ਹੈ, ਜਿੱਥੇ ਨਗਰ ਕੀਰਤਨ ਦੇ ਵਿੱਚ ਗੁਰੂ ਮਹਾਰਾਜ ਦੀ ਸਵਾਰੀ ਪ੍ਰਕਾਸ਼ ਕੀਤੀ ਜਾਂਦੀ ਹੈ ਜੀ। ਇੱਥੇ ਇੱਕ ਸਾਨੂੰ ਬਹੁਤ ਹੀ ਮਨ ਨੂੰ ਸ਼ਾਂਤੀ ਮਿਲੀ ਜੀ। ਬਾਬਾ ਜੀ ਨੇ ਸਾਨੂੰ ਦੱਸਿਆ ਪੂਰਾ ਇਤਿਹਾਸ। ਬਹੁਤ ਦੂਰੋਂ ਦੂਰੋਂ ਇੱਥੇ ਆ ਕੇ ਸੰਗਤ ਆਉਂਦੀ ਹੈ ਜੀ। ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਜੀ, ਪਿੰਡ ਭੈਣੀ ਬਾਘਾ ਵਿਖੇ ਉੱਭਾ ਰੋਡ ਤੇ ਹੈ ਜੀ। ਇਹ ਉੱਭਾ ਰੋਡ ਤੇ ਹੈ ਨਾ ਬਾਬਾ ਜੀ?
ਉੱਭਾ ਰੋਡ ਤੇ ਪਿਪਲੀਸਰ ਗੁਰਦੁਆਰਾ ਦਾ ਨਾਮ ਹੈ।
ਹਾਂਜੀ ਹਾਂਜੀ, ਪਿਪਲੀਸਰ ਗੁਰਦੁਆਰਾ ਸਾਹਿਬ ਦਾ ਨਾਮ ਆ ਜੀ। ਹਾਂਜੀ ਸੰਗਤ ਜੀ, ਇੱਕ ਚੀਜ਼ ਹੋਰ ਦਰਸ਼ਨ ਕਰੋ, ਗੁਰਦੁਆਰਾ ਸਾਹਿਬ ਦਾ ਪਾਰਕ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਫੁੱਲ ਬੂਟੇ ਲਾਏ ਹੋਏ ਨੇ। ਤੇ ਇੱਕ ਚੀਜ਼ ਅਸੀਂ ਬੱਕਰੀ ਦੇਖੀ ਆ, ਦੇਖੋ ਇੱਥੇ ਨਾ ਪੰਛੀਆਂ ਨੇ ਆਲ੍ਹਣੇ ਬੜੇ ਘੈਂਟ ਤਰੀਕੇ ਨਾਲ। ਕੁਦਰਤ ਦੇਖੋ, ਆਪਾਂ ਮੁੱਲ ਜਿਹਦੇ ਲੈ ਕੇ ਟੰਗ ਦਿੰਦੇ ਆ, ਉਹਦੀ ਗੱਲ ਆਹ ਦੇਖੋ ਕਿੰਨੇ ਸੋਹਣੇ ਇੱਧਰ ਪਾਏ ਹੋਏ ਨੇ ਤੋਤੇ ਚਿੜੀਆਂ ਬਹੁਤ ਜ਼ਿਆਦਾ ਇੱਥੇ ਦਿਖ ਰਹੇ ਨੇ। ਪਰ ਜਿਹੜੇ ਆਲ੍ਹਣੇ ਨੇ ਨਾ, ਇਹ ਮਨ ਨੂੰ ਮੋਹ ਰਹੇ ਨੇ, ਬਹੁਤ ਸੋਹਣੇ ਆਲ੍ਹਣੇ ਪਾਏ ਹੋਏ। ਆਹ ਦੇਖੋ ਘੱਟੋ ਘੱਟ ਤੀਹ ਚਾਲੀ ਆਲ੍ਹਣੇ ਤੇ ਹੋਣੇ, ਦਸ ਪੰਦਰਾਂ ਇਹ ਤੇ ਹੋਣੇ, ਪੰਦਰਾਂ ਵੀਹ ਤੇ ਹੋਣੇ। ਬਾਹਰਲੇ ਪਾਸੇ ਜਿੰਨੇ ਵੀ ਇਹ ਇੱਥੇ ਵੱਡੇ ਦਰਖਤ ਸਾਰਿਆਂ ਤੇ ਆਲ੍ਹਣੇ ਨੇ, ਜਿਹੜੀ ਕਿ ਸਾਨੂੰ ਇਸ ਗੁਰੂ ਘਰ ਦੇ ਵਿੱਚ ਆ ਕੇ ਬਹੁਤ ਹੀ ਸੋਹਣੀ ਚੀਜ਼ ਲੱਗੀ। ਹਾਂਜੀ ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਏ ਕਰਵਾਏ ਗੁਰਦੁਆਰਾ ਰਕਾਬਸਰ ਸਾਹਿਬ ਤੇ ਗੁਰਦੁਆਰਾ ਪਿੱਪਲੀਸਰ ਸਾਹਿਬ ਦੇ। ਸੋ ਅੱਜ ਮੇਰੇ ਨਾਲ ਵਿਸ਼ਾਲ ਸਿੰਘ ਸੀ ਜੀ। ਪਹਿਲਾਂ ਇਹ ਵੀ ਬਹੁਤ ਲੇਟ ਹੋ ਗਿਆ ਸੀ, ਬਾਰਾਂ ਵੱਜ ਗਏ ਸੀ, ਗਰਮੀ ਬਹੁਤ ਸੀ। ਅੱਜ ਸਾਡਾ ਮਨ ਵੀ ਨਹੀਂ ਕਰਦਾ ਸੀਗਾ ਤੇ ਬਾਅਦ ਦੇ ਵਿੱਚ ਸਾਡਾ ਮਨ ਕੀਤਾ ਵੀ ਚਲੋ ਆਪਾਂ ਬਣਾਉਣ ਜਾਂਦੇ ਹਾਂ, ਕਿਉਂਕਿ ਰੱਬ ਵੀ ਉਹਨਾਂ ਦੀ ਮਦਦ ਕਰਦਾ ਜਿਹੜੇ ਆਪਦੇ ਟੀਚੇ ਵੱਲ ਲਈ ਅੱਗੇ ਵੱਧਦੇ ਨੇ। ਅਸੀਂ ਜ਼ਰੂਰ ਸੋਚਿਆ ਬਲੌਗ ਬਣਾਉਣ ਜਾਵਾਂਗੇ। ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ, ਹੁਣ ਵੀ ਬਹੁਤ ਜ਼ਿਆਦਾ ਰੱਬ ਇੰਨਾ ਭਰਾਊਗਾ, ਪਰ ਸਾਨੂੰ ਬਲੌਗ ਬਣਾਉਣ ਦੇ ਲਈ ਟਾਈਮ ਜ਼ਰੂਰ ਦਿੱਤਾ। ਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਤੁਹਾਨੂੰ ਅੱਗੇ ਨਵੇਂ ਮਿਲਦੇ ਆ, ਨਵੇਂ ਇਤਿਹਾਸੀ ਜਗ੍ਹਾ ਤੇ ਮਿਲਾਵਾਂਗੇ ਤੁਹਾਨੂੰ। ਤੇ ਸਾਡੇ ਵੀਡੀਓ ਨੂੰ ਤੇ ਲਾਈਕ, ਕਮੈਂਟ, ਸ਼ੇਅਰ ਕਰਦਿਆ ਕਰੋ, ਕਿਉਂਕਿ ਚੰਗੀਆਂ ਚੀਜ਼ਾਂ ਕੋਈ ਕੋਈ ਸ਼ੇਅਰ ਕਰਦਾ, ਮਾੜੀਆਂ ਨੂੰ ਹਰੇਕ ਕਰ ਦਿੰਦਾ। ਤੇ ਜਦੋਂ ਤੁਸੀਂ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਸ਼ੇਅਰ ਕਰਦੇ ਹੋ, ਸਾਡਾ ਉਤਸ਼ਾਹ ਵੱਧਦਾ ਗਾ। ਸੰਗਤ ਜੀ, ਮਿਲਦੇ ਆ ਨਵੇਂ ਇਤਿਹਾਸੀ ਜਗ੍ਹਾ ਤੇ ਜਗ੍ਹਾ ਤੇ ਤਦ ਤੱਕ ਦੇ ਲਈ ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।